ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਰਿਕਾਰਡ ਟੁੱਟਣ ਤੇ ਬਣਨ ਦੀ ਗੱਲ ਹੋਵੇ ਅਤੇ ਸਿੱਧੂ ਮੂਸੇਵਾਲੇ ਬਾਈ ਦਾ ਨਾਮ ਨਾ ਆਵੇ, ਇਹ ਕਦੇ ਹੋ ਹੀ ਨਹੀਂ ਸਕਦਾ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਤਾਂ ਦੋਸਤੋ, ਨਵੇਂ-ਨਵੇਂ ਰਿਕਾਰਡ ਸਿੱਧੂ ਮੂਸੇਵਾਲੇ ਬਾਈ ਦੇ ਨਾਮ ਨਾਲ ਜੁੜ ਰਹੇ ਨੇ ਅਤੇ ਉੱਥੇ ਹੀ ਕਈ ਵੱਡੇ-ਵੱਡੇ ਰਿਕਾਰਡ ਸਿੱਧੂ ਮੂਸੇਵਾਲੇ ਬਾਈ ਨੇ ਤੋੜ ਦਿੱਤੇ ਨੇ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ, ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਜਿਉਂਦੇ ਜੀ ਲਾਸਟ ਈਪੀ ਰਿਲੀਜ਼ ਕੀਤੀ ਸੀ ਜੋ ਨੋ ਨੇਮ ਦੇ ਨਾਮ ਤੋਂ, ਅਤੇ ਅੱਜ ਦੇ ਸਮੇਂ ਦੇ ਵਿੱਚ ਨੋ ਨੇਮ ਈਪੀ ਨੇ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ ਸਪੋਟੀਫਾਈ ਦੇ ਉੱਪਰ। ਅਤੇ ਨੋ ਨੇਮ ਈਪੀ ਦੇ ਬਾਰੇ ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਲੈਵਲ Song ਦੇ ਵਿੱਚ ਵੀ ਕਿਹਾ ਸੀ ਕਿ ਮੈਂ ਰਾਤ ਨੂੰ ਈਪੀ ਛੱਡੀ ਸੀ ਅਤੇ ਤੜਕੇ ਉਹ ਤਰਾਨਵੇਂ ਨੰਬਰ ਦੇ ਉੱਤੇ ਬਿਲਬੋਰਡ ਦੇ ਉੱਪਰ ਟ੍ਰੈਂਡ ਕਰ ਰਹੀ ਸੀ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ, ਸਪੋਟੀਫਾਈ ਦੇ ਉੱਪਰ ਨੋ ਨੇਮ ਈਪੀ ਨੇ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਛੇ ਸੌ ਮਿਲੀਅਨ ਪਲੱਸ ਸਟ੍ਰੀਮਸ ਹੋ ਚੁੱਕੀਆਂ ਨੇ ਨੋ ਨੇਮ ਈਪੀ ਨੂੰ ਸਪੋਟੀਫਾਈ ਦੇ ਉੱਪਰ, ਅਤੇ ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਹੀ ਸਕਦੇ ਹੋ, ਇਸ ਤੋਂ ਉੱਪਰ ਮੂਸੇਵਾਲੇ ਦੀ ਮੂਸ ਟੇਪ ਐਲਬਮ ਹੈ ਜਿਸ ਨੂੰ ਡੇਢ ਬਿਲੀਅਨ ਸਟ੍ਰੀਮਸ ਹੋ ਚੁੱਕੀਆਂ ਨੇ ਸਪੋਟੀਫਾਈ ਦੇ ਉੱਪਰ, ਅਤੇ ਇਸ ਤੋਂ ਬਾਅਦ ਨੋ ਨੇਮ ਈਪੀ ਹੈ ਜਿਸ ਨੂੰ ਛੇ ਸੌ ਮਿਲੀਅਨ ਸਟ੍ਰੀਮਸ ਹੋ ਚੁੱਕੀਆਂ ਨੇ। ਹੁਣ ਤਾਂ ਦੋਸਤੋ, ਜੇਕਰ ਆਪਾਂ ਨੋ ਨੇਮ ਈਪੀ ਦੀ YouTube ਦੇ ਉੱਪਰ ਕਿੱਦਾਂ ਦੀ ਪਰਫਾਰਮੈਂਸ ਰਹੀ ਹੈ ਉਸ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਇਸ ਈਪੀ ਦੇ ਵਿੱਚ ਨੈਵਰ ਫੋਲਡ ਗੀਤ ਨੂੰ ਦੋ ਸੌ ਇੱਕੀ ਮਿਲੀਅਨ ਵਿਊਜ਼ ਹੋ ਚੁੱਕੇ ਨੇ YouTube ਦੇ ਉੱਪਰ। ਤਾਂ ਦੋਸਤੋ, ਇਹ ਹੈ ਸਿੱਧੂ ਮੂਸੇਵਾਲੇ ਬਾਈ ਦਾ ਰੁਤਬਾ ਕਿ ਸਿਵਿਆਂ 'ਚ ਪਿਆ ਵੀ ਵੱਡੇ ਵੱਡੇ ਰਿਕਾਰਡ ਤੋੜ ਰਿਹਾ ਹੈ। ਤਾਂ ਦੋਸਤੋ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਨੋ ਨੇਮ ਈਪੀ ਦੇ ਵਿੱਚ ਤੁਹਾਡਾ ਕਿਹੜਾ ਟਰੈਕ ਫੇਵਰੇਟ ਹੈ। ਆਪਣੇ ਟਰੈਕ ਦਾ ਨਾਮ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।